ਔਕਾਤ ਤਾਂ ਨਹੀਂ ਸੀ ਸਾਡੀ, ਕਰਮਾਂ ਵਾਲੇ ਆ ਕਿ ਸਾਡੇ ਜੀਂਦੇ ਜੀ ਇਸ ਕਲਯੁਗੀ ਦੁਨੀਆ ਦੇ ਵਿੱਚ ਸਾਡੇ ਕੋਲ ਐਡਾ ਵੱਡਾ ਕਾਰਜ ਅਕਾਲ ਪੁਰਖ ਗੁਰੂ ਮਹਾਰਾਜ ਕਰਾ ਰਹੇ ਨੇ। ਪੈਸਿਆਂ ਦੀ ਮਦਦ ਨਹੀਂ ਮੈਂ ਮੰਗਣਾ ਚਾਹੁੰਦਾ, ਮੈਂ ਤੁਹਾਡੇ ਕੋਲ ਮਦਦ ਮੰਗਣਾ ਚਾਹੁੰਦਾ ਤੁਹਾਡੇ ਸਾਥ ਦੀ। ਸਾਨੂੰ ਵਲੰਟੀਅਰ ਚਾਹੀਦੇ ਨੇ, ਖਾਸ ਕਰ ਰਿਟਾਇਰਡ ਅੰਕਲ ਆਂਟੀ ਜਿਹੜੇ ਆਪਣੇ ਕੰਮਕਾਰ ਤੋਂ ਰਿਟਾਇਰਡ ਹੋ ਚੁੱਕੇ ਨੇ। ਮੈਂ ਰਿਕੁਐਸਟ ਕਰਨਾ ਚਾਹੁੰਦਾ ਕਿ ਜਿਹੜੇ ਵੀ ਵੀਰ ਭੈਣਾਂ ਕੋਲ ਸਮਾਂ ਹੁੰਦਾ ਦਿਹਾੜੀ ਦੇ ਵਿੱਚ 2 ਘੰਟੇ, 3 ਘੰਟੇ, 1 ਘੰਟਾ, 4 ਘੰਟੇ, ਉਹ ਸਵੇਰੇ 10 ਵਜੇ ਇੱਥੇ ਆ ਸਕਦਾ, ਆਪਣਾ ਆਈਡੀ ਪ੍ਰੂਫ ਜਮ੍ਹਾਂ ਕਰਾ ਦਿਓ ਤੇ ਤੁਸੀਂ ਸਾਡੇ ਟੀਮ ਮੈਂਬਰ ਬਣ ਸਕਦੇ ਹੋ। ਪਤਾ ਨਹੀਂ ਕਿਹੜੇ ਲਫ਼ਜ਼ਾਂ ਨਾਲ ਤੁਹਾਡਾ ਮੈਂ ਧੰਨਵਾਦ ਕਰਾਂ। ਸਭ ਤੋਂ ਪਹਿਲਾਂ ਤਾਂ ਧੰਨਵਾਦ ਉਸ ਅਕਾਲ ਪੁਰਖ ਦਾ, ਵਾਹਿਗੁਰੂ ਦਾ, ਬਾਬੇ ਨਾਨਕ ਦਾ, ਪ੍ਰਭੂ ਰਾਮ ਦਾ ਕਿ ਜਿਨੇ ਸਾਨੂੰ ਇਸ ਕਾਬਲ ਸਮਝਿਆ। ਔਕਾਤ ਤਾਂ ਨਹੀਂ ਸੀ ਸਾਡੀ, ਪਰ ਉਹਨੇ ਕਾਬਲ ਸਮਝਿਆ ਸਾਡੇ। ਇਹ ਉਹਦਾ ਤਰਸ ਹੈ, ਇਹ ਉਹਦਾ ਅਹਿਸਾਨ ਹੈ ਸਾਡੇ ਤੇ ਕਿ ਉਹਨੇ ਸਾਡੇ ਸਰੀਰਾਂ ਨੂੰ ਯੂਜ਼ ਕੀਤਾ, ਸਾਡੇ ਸਰੀਰਾਂ ਤੋਂ ਕੰਮ ਲਿਆ ਔਰ ਅਸੀਂ ਕਰਮਾਂ ਵਾਲੇ ਹਾਂ ਕਿ ਸਾਡੇ ਜੀਂਦੇ ਜੀ ਇਸ ਕਲਯੁਗੀ ਦੁਨੀਆ ਦੇ ਵਿੱਚ ਸਾਡੇ ਕੋਲ ਐਡਾ ਵੱਡਾ ਕਾਰਜ ਅਕਾਲ ਪੁਰਖ ਗੁਰੂ ਮਹਾਰਾਜ ਕਰਾ ਰਹੇ ਨੇ। 1 ਜਨਵਰੀ 2026 ਤੋਂ OPD, ਜਿੱਥੋਂ ਦਵਾਈਆਂ ਲੋਕਾਂ ਨੂੰ ਫ੍ਰੀ ਮਿਲਣੀਆਂ ਸ਼ੁਰੂ ਕਰ ਦਿੱਤੀਆਂ ਗਈਆਂ ਨੇ ਸੰਗਤ ਨੂੰ। ਇਹ ਸਾਰਾ ਕੁਝ ਤੁਹਾਡੇ ਸਹਿਯੋਗ ਨਾਲ ਤੇ ਤੁਹਾਡੇ ਆਸ਼ੀਰਵਾਦ ਨਾਲ ਹੋ ਰਿਹਾ। ਮੈਂ ਇਹ ਵੀਡੀਓ ਤਾਂ ਬਣਾ ਰਿਹਾ ਕਿ ਇੱਧਰ ਜਿਹੜੇ ਵੀ ਵੀਰ ਦਵਾਈਆਂ ਦਾ ਲੰਗਰ ਦੀ ਸੇਵਾ ਲੈਣਾ ਚਾਹੁੰਦੇ ਨੇ, ਕੋਈ ਦਵਾਈਆਂ ਲੈ ਕੇ ਦੇਣਾ ਚਾਹੁੰਦੇ ਨੇ ਸਾਨੂੰ, ਕੋਈ ਪੇਸ਼ੈਂਟ ਨੂੰ ਦਵਾਈਆਂ ਚਾਹੀਦੀਆਂ, ਉਹ ਇੱਥੋਂ ਆ ਕੇ ਲੈ ਸਕਦੇ ਨੇ। ਇੱਥੇ ਮਾਹਰ ਡਾਕਟਰ ਸਵੇਰੇ 10 ਵਜੇ ਤੋਂ ਲੈ ਕੇ 2 ਵਜੇ ਤੱਕ ਜਿਨ੍ਹਾਂ ਨੇ ਮਿਲਣਾ ਸ਼ੁਰੂ ਕਰਤਾ ਹੈ। ਤੇ ਇੱਧਰ ਅਸੀਂ ਪਾਰਟੀਸ਼ਨ ਤਾਂ ਕਰਤਾ ਹੈ ਕਿ ਚਲੋ ਇੱਧਰ ਹਸਪੀਟਲ ਨੂੰ ਬਣਨ ਦੇ ਵਿੱਚ ਕੋਈ ਦਿੱਕਤ ਨਾ ਆਵੇ ਤੇ ਉੱਧਰ ਜਿਹੜੀ ਸੰਗਤ ਮਦਦ ਲੈਣ ਆ ਰਹੀ ਹੈ ਦਵਾਈਆਂ ਦੀ, ਟੈਸਟ ਦੀ, ਇਲਾਜ ਦੀ, ਉਹਨੂੰ ਵੀ ਕੋਈ ਦਿੱਕਤ ਨਾ ਆਵੇ। ਔਰ ਅੱਜ ਮੈਂ ਦਿਲੋਂ ਬਹੁਤ ਖੁਸ਼ ਹਾਂ ਔਰ ਇਹ ਖੁਸ਼ੀ ਮੈਂ ਲਫ਼ਜ਼ਾਂ ਦੇ ਵਿੱਚ ਬਿਆਨ ਨਹੀਂ ਕਰ ਸਕਦਾ, ਕਿਉਂਕਿ ਇਹ ਸੁਪਨਾ ਕਦੀ ਸੁਪਨੇ ਵਿੱਚ ਵੀ ਨਹੀਂ ਲਿਆ ਸੀਗਾ ਕਿ ਮਹਾਰਾਜ ਕਦੀ ਐਡੀ ਵੱਡੀ ਜ਼ਿੰਮੇਵਾਰੀ ਸਾਡੀ ਝੋਲੀ ਪਾਣਗੇ। ਆਪਣੇ ਆਪ ਨੂੰ ਸ਼ੀਸ਼ੇ ਮੂਹਰੇ ਖੜ੍ਹ ਕੇ ਕਦੀ ਮੈਂ ਇਸ ਕਾਬਲ ਨਹੀਂ ਸਮਝਿਆ ਆਪਣੇ ਆਪ ਨੂੰ, ਨਾ ਮੈਂ ਅੱਜ ਵੀ ਇੰਨੇ ਯੋਗ ਸਮਝਦਾ ਆਪਣੇ ਆਪ ਨੂੰ ਕਿ ਮੈਂ ਐਡੀ ਵੱਡੀ ਜ਼ਿੰਮੇਵਾਰੀ ਨਿਭਾਉਣ ਦੇ ਕਾਬਲ ਹਾਂ। ਇਕੱਲਾ ਮੈਂ ਹੀ ਨਹੀਂ, ਪੂਰੀ Ek Zaria ਫਾਊਂਡੇਸ਼ਨ ਦੀ ਟੀਮ ਜਿਹੜੀ ਦਿਨ ਰਾਤ ਆਪਣੇ ਕੰਮਾਂ ਕਾਰਾਂ ਚੋਂ, ਕਾਰੋਬਾਰਾਂ ਚੋਂ ਟਾਈਮ ਕੱਢ ਕੇ Ek Zaria ਫਾਊਂਡੇਸ਼ਨ ਦੇ ਬਣਨ ਵਾਲੇ ਤੀਰਥ ਨੂੰ ਸਮਾਂ ਦੇ ਰਹੀ ਹੈ। ਤੇ ਤੁਸੀਂ ਜਾਣਦੇ ਹੀ ਹੋ ਸਾਰੇ ਕਿ ਇਹ ਜਗ੍ਹਾ ਲੈਣ ਤੋਂ ਲੈ ਕੇ ਇੱਥੇ ਤੱਕ ਪਹੁੰਚਾਉਣ ਤੱਕ ਦਾ ਸਫ਼ਰ ਤੁਸੀਂ ਸਾਰਿਆਂ ਨੇ ਹੀ ਤੈਅ ਕੀਤਾ ਔਰ ਸਾਡੀ ਮਦਦ ਕਰ ਰਹੇ ਹੋ। ਪਿਛਲੇ ਤਕਰੀਬਨ 10 ਸਾਲਾਂ ਤੋਂ, 11ਵਾਂ ਸਾਲ ਸ਼ੁਰੂ ਹੋ ਗਿਆ ਹੁਣ 2026, 2015 ਤੋਂ ਤਕਰੀਬਨ ਮਹਾਰਾਜ ਨੇ ਝੋਲੀ ਸੇਵਾ ਪਾਈ ਸੋਸ਼ਲ ਸਰਵਿਸ ਦੀ। ਉਸ ਤੋਂ ਬਾਅਦ ਚਲਦੇ ਚਲਦੇ ਮਹਾਰਾਜ ਨੇ ਆਪ ਹੱਥ ਫੜ ਕੇ ਸਾਡੇ ਕੋਲੋਂ ਸਾਡੀਆਂ ਗਲਤੀਆਂ ਮਾਫ ਕਰਕੇ ਇੱਥੇ ਤੱਕ ਪਹੁੰਚਾਇਆ ਕਿ ਇਹ 4000 ਗੱਜ ਦਾ ਹਸਪੀਟਲ ਬਣ ਰਿਹਾ ਤੁਹਾਡੇ ਸਾਰਿਆਂ ਦੇ ਆਸ਼ੀਰਵਾਦ ਨਾਲ। ਇਹ ਵੀਡੀਓ ਰਾਹੀਂ ਮੈਂ ਬੇਨਤੀ ਕਰਨਾ ਚਾਹੁੰਦਾ ਇੱਕ ਅੱਜ ਪੱਲਾ ਅੱਡ ਕੇ, ਪੱਲਾ ਅੱਡ ਕੇ, ਹੱਥ ਅੱਡ ਕੇ ਮੈਂ ਤੁਹਾਡੇ ਕੋਲ ਅੱਜ ਮਦਦ ਮੰਗਣਾ ਚਾਹੁੰਦਾ। ਕਾਹਦੀ? ਪੈਸਿਆਂ ਦੀ ਨਹੀਂ, ਪੈਸਿਆਂ ਦੀ ਮਦਦ ਨਹੀਂ ਮੈਂ ਮੰਗਣਾ ਚਾਹੁੰਦਾ। ਮੈਂ ਤੁਹਾਡੇ ਕੋਲ ਮਦਦ ਮੰਗਣਾ ਚਾਹੁੰਦਾ ਤੁਹਾਡੇ ਸਾਥ ਦੀ। ਮੈਨੂੰ ਤੁਹਾਡੇ ਸਾਥ ਦੀ ਲੋੜ ਹੈ। ਸਾਨੂੰ ਵਲੰਟੀਅਰ ਚਾਹੀਦੇ ਨੇ, ਖਾਸ ਕਰ ਰਿਟਾਇਰਡ ਮੇਰੇ ਅੰਕਲ ਆਂਟੀ ਜਿਹੜੇ ਆਪਣੇ ਕੰਮਕਾਰ ਤੋਂ ਰਿਟਾਇਰਡ ਹੋ ਚੁੱਕੇ ਨੇ। ਰਿਟਾਇਰਮੈਂਟ ਤਾਂ ਵੈਸੇ ਜਵਾਨੀ 'ਚ ਲੈ ਲਓ ਤਾਂ ਬਹੁਤ ਵਧੀਆ ਹੈ, ਨਹੀਂ ਤਾਂ ਰਿਟਾਇਰਮੈਂਟ ਜਿਹਨੂੰ ਨਹੀਂ ਚਾਹੀਦੀ ਉਹਨੂੰ ਮਿਲਦੀ ਵੀ ਨਹੀਂ ਬੁਢਾਪੇ ਤੱਕ। ਕਈਆਂ ਨੂੰ ਤਾਂ ਚਲੋ ਮਰਨ ਤੋਂ ਬਾਅਦ ਵੀ ਰਿਟਾਇਰਮੈਂਟ ਨਹੀਂ ਮਿਲਦੀ, ਔਰ ਕਈ ਜਿੰਦੇ ਜੀ ਹੀ ਜਵਾਨੀ ਦੇ ਵਿੱਚ ਹੀ ਰਿਟਾਇਰਮੈਂਟ ਲੈ ਕੇ ਬੈਠੇ ਨੇ। ਉਹ ਬੜੀ ਬਖਸ਼ਿਸ਼ ਹੈ ਮਹਾਰਾਜ ਦੀ ਉਹਦੇ 'ਤੇ, ਜਿਹੜਾ ਜਿੰਦੇ ਜੀ ਰਿਟਾਇਰਮੈਂਟ ਲੈ ਗਿਆ। ਤੇ ਕਈ ਮਰਨ ਤੋਂ ਬਾਅਦ ਵੀ ਨਹੀਂ ਰਿਟਾਇਰਮੈਂਟ ਲੈ ਸਕਦੇ, ਕਿਉਂਕਿ ਉਹ ਖਤਮ ਨਹੀਂ ਹੁੰਦਾ ਨਾ, ਐਂਡ ਤੱਕ ਸਿਲਸਿਲਾ ਖਤਮ ਨਹੀਂ ਹੁੰਦਾ, ਚਲਦੀ ਰਹਿੰਦੀ ਭੱਜ ਦੌੜ। ਖੈਰ, ਇਹ ਗੱਲਾਂ ਹੋਰ ਨੇ। ਮੈਂ ਰਿਕੁਐਸਟ ਕਰਨਾ ਚਾਹੁੰਦਾ ਕਿ ਜਿਹੜੇ ਵੀ ਵੀਰ ਭੈਣਾਂ ਕੋਲ ਸਮਾਂ ਹੁੰਦਾ ਦਿਹਾੜੀ ਦੇ ਵਿੱਚ 2 ਘੰਟੇ, 3 ਘੰਟੇ, 1 ਘੰਟਾ, 4 ਘੰਟੇ, ਸਵੇਰੇ 10 ਵਜੇ ਤੋਂ ਲੈ ਕੇ 2 ਵਜੇ ਤੱਕ। ਦੇਖੋ, ਇੱਕ ਤਾਂ ਇੱਥੇ ਕੰਸਟਰਕਸ਼ਨ ਚੱਲ ਰਹੀ ਹੈ, ਤਾਂ ਕੰਸਟਰਕਸ਼ਨ ਦੇ ਵਿੱਚ ਵੀ ਸਾਨੂੰ ਬਹੁਤ ਸਹਾਇਤਾ ਦੀ ਤੁਹਾਡੀ ਲੋੜ ਹੁੰਦੀ ਹੈ, ਜਿਹਦੇ ਵਿੱਚ ਸਾਡੇ ਕੋਲ ਕਹਿ ਲਓ ਕਿ ਇੱਥੇ ਦਵਾਈਆਂ ਤੋਂ ਲੈ ਕੇ ਡੋਨਰਸ ਨੂੰ ਮਿਲਣਾ ਹੈ, ਹਿਸਾਬ ਕਿਤਾਬ ਰੱਖਣਾ ਹੈ, ਕਿੱਥੇ ਕੀ ਕੀ ਕੰਮ ਚੱਲ ਰਿਹਾ, ਸਾਰਾ ਕੰਮ ਜਿਹੜਾ ਉਹ ਸਾਨੂੰ ਤੁਹਾਡੀ ਮਦਦ ਦੀ ਲੋੜ ਪੈਂਦੀ ਹੈ। ਤੇ ਮੈਂ ਵੀਡੀਓ ਰਾਹੀਂ ਬੇਨਤੀ ਕਰਨਾ ਚਾਹੁੰਦਾ ਕਿ ਜੇ ਕੋਈ ਵੀ ਵੀਰ ਭੈਣ ਸਾਡੀ ਮਦਦ ਕਰ ਸਕਦਾ, ਸਾਡੇ ਨਾਲ ਜੁੜ ਸਕਦਾ, Ek Zaria ਫਾਊਂਡੇਸ਼ਨ ਦਾ ਮੈਂਬਰ ਬਣ ਸਕਦਾ, ਤਾਂ ਸਵੇਰੇ 2 ਘੰਟੇ ਦੀ ਸੇਵਾ ਜ਼ਰੂਰ ਨਿਭਾਓ। ਮੈਨੂੰ ਖਾਸ ਕਰ ਉਮਰ ਨਾਲ ਜਿਹੜੇ ਵੈਸੇ ਉਮਰ ਦਾ ਚਲੋ ਕੋਈ ਹੁੰਦਾ ਨਹੀਂ ਹਿਸਾਬ ਕਿਤਾਬ, ਕਈ ਵਾਰ ਛੋਟੀ ਉਮਰ 'ਚ ਵੀ ਬੰਦਾ ਸਿਆਣਾ ਹੋ ਜਾਂਦਾ, ਕਈ ਵਾਰ ਵੱਡਾ ਹੋ ਕੇ ਵੀ ਸਿਆਣਾ ਨਹੀਂ ਹੁੰਦਾ। So age is just a number, but with due respect, ਜਿਹੜੇ ਮੇਰੇ ਭੈਣ ਭਰਾਵਾਂ ਕੋਲ, ਮੇਰੇ ਬਜ਼ੁਰਗਾਂ ਕੋਲ ਸਮਾਂ ਹੁੰਦਾ, ਕੋਈ ਬੈਂਕ ਤੋਂ ਰਿਟਾਇਰ ਹੋ ਗਿਆ, ਕੋਈ ਫੈਕਟਰੀ ਤੋਂ ਰਿਟਾਇਰ ਹੋ ਗਿਆ, ਕੋਈ ਆਪਣਾ ਨੌਕਰੀ ਤੋਂ ਰਿਟਾਇਰ ਹੋ ਗਿਆ, ਉਹ ਸਵੇਰੇ 10 ਵਜੇ ਇੱਥੇ ਆ ਸਕਦਾ, ਆਪਣਾ ID proof ਜਮ੍ਹਾਂ ਕਰਾ ਦਿਓ ਤੇ ਤੁਸੀਂ ਸਾਡੇ ਟੀਮ ਮੈਂਬਰ ਬਣ ਸਕਦੇ ਹੋ। ਬਸ ਬੇਨਤੀ ਇਹ ਹੈ ਕਿ ਸੇਵਾ ਦਾ ਭਾਵ ਲੈ ਕੇ ਮਹਿਸੂਸ ਕਰਕੇ ਆਇਓ। ਮੈਂ ਹੱਥ ਜੋੜ ਕੇ ਬੇਨਤੀ ਕਰਦਾ ਆਪਣੀਆਂ ਮਾਵਾਂ ਤੇ ਭੈਣਾਂ ਤੇ ਭਰਾਵਾਂ ਦੇ ਚਰਨਾਂ ਦੇ ਵਿੱਚ ਕਿ ਤੁਸੀਂ ਸਮਾਂ ਕੱਢ ਕੇ, ਸ਼ਹਿਰ ਦੇ ਵਿੱਚੋਂ ਵਿੱਚ ਇਹ ਜਗ੍ਹਾ ਹੰਬੜਾ ਰੋਡ, ਸਾਈ ਮੰਦਿਰ ਦੇ ਗੇਟ ਤੋਂ ਸਿਰਫ 100 ਮੀਟਰ ਦੀ ਦੂਰੀ ਤੇ ਗਲੀ ਮੁੜ ਕੇ ਬਾਹਰ ਬੋਰਡ ਲੱਗਿਆ ਹੋਇਆ Ek Zaria ਫਾਊਂਡੇਸ਼ਨ ਦਾ। ਤੁਸੀਂ ਇੱਥੇ ਆ ਕੇ ਸੇਵਾ ਲੈ ਸਕਦੇ ਹੋ, ਇੱਥੇ ਆ ਕੇ ਬੈਠੋ, ਤੁਹਾਡੇ ਕੋਲ ਰੂਮ ਵੀ ਹੈ, ਡਾਕਟਰ ਸਾਹਿਬ ਵੀ ਇੱਥੇ ਬੈਠੇ ਨੇ, ਸਾਡੇ ਟੀਮ ਮੈਂਬਰ ਵੀ ਹੈਗੇ ਆ। ਪਰ ਆ ਕੇ ਰਲ ਮਿਲ ਕੇ ਇੱਥੇ ਪੇਸ਼ੈਂਟਾਂ ਤੇ ਜਦੋਂ ਤੁਸੀਂ ਦੁੱਖ ਸੁਣਨੇ ਨੇ ਨਾ, ਉਦੋਂ ਤੁਹਾਡਾ ਭਾਵ ਹੋਣਾ ਬੜਾ ਜ਼ਰੂਰੀ ਹੈ, ਤੁਹਾਨੂੰ ਅਹਿਸਾਸ ਹੋਣਾ ਬੜਾ ਜ਼ਰੂਰੀ ਹੈ ਕਿ ਜਿਹੜਾ ਦੁੱਖ ਦੱਸ ਰਿਹਾ ਕਿ ਇਹਦੀ ਜਗ੍ਹਾ ਜੇ ਮੈਂ ਹੁੰਦਾ ਤਾਂ ਕੀ ਬੀਤਦੀ। ਬਸ ਅਗਰ ਤੁਸੀਂ ਇਹ ਅਹਿਸਾਸ ਰੱਖ ਸਕਦੇ ਹੋ, ਇਹ ਜਜ਼ਬਾਤ ਰੱਖ ਸਕਦੇ ਹੋ, ਤਾਂ ਜ਼ਰੂਰ ਆਓ। ਰੋਜ਼ ਮੰਡੇ ਟੂ ਸੈਟਰਡੇ, ਸੋਮਵਾਰ ਤੋਂ ਲੈ ਕੇ ਸ਼ਨੀਵਾਰ ਤੱਕ, ਸਵੇਰੇ 10 ਵਜੇ ਤੋਂ ਲੈ ਕੇ 2 ਵਜੇ ਤੱਕ ਇੱਥੇ ਡਾਕਟਰ ਸਾਹਿਬ ਬੈਠਦੇ ਨੇ। ਕਿਸੇ ਨੂੰ ਦਵਾਈ ਚਾਹੀਦੀ ਹੈ, ਕਿਸੇ ਨੂੰ ਕੋਈ ਸਲਾਹ ਚਾਹੀਦੀ ਹੈ, ਇੱਥੇ ਆਓ। ਤੇ ਸਵੇਰੇ 10 ਤੋਂ 2 ਦੇ ਵਿੱਚ ਸਲੋਟ ਹੈ 1 ਤੋਂ 2 ਦਾ, ਉਦੋਂ ਮੈਂ ਵੀ ਤੁਹਾਨੂੰ ਇੱਥੇ ਮਿਲੂੰਗਾ। ਇਹ ਮੇਰੀ ਸੇਵਾ ਹੈ। ਸ਼ਾਮ ਨੂੰ 7 ਤੋਂ 8 ਉੱਥੇ ਲੁਧਿਆਣੇ ਮਾਡਲ ਟਾਊਨ ਤੇ ਸਵੇਰੇ 1 ਤੋਂ 2 ਇੱਥੇ। ਪਰ ਟੀਮ ਹੈ ਜਿਹੜੀ ਉਹ 10 ਤੋਂ 2 ਇੱਥੇ ਮਿਲੇਗੀ ਮਿਲੇਗੀ, ਤੁਸੀਂ ਉਹਦੇ ਕੋਲ ਵੀ, ਉਹਨਾਂ ਨੂੰ ਵੀ ਆ ਕੇ ਮਿਲ ਸਕਦੇ ਹੋ। ਤੇ ਅਗਰ ਜੇ ਮੈਨੂੰ ਹੀ ਮਿਲਣਾ ਤਾਂ ਫਿਰ 1 ਤੋਂ 2 ਇੱਥੇ ਤੇ ਸ਼ਾਮ ਨੂੰ 7 ਤੋਂ 8 ਮਾਡਲ ਟਾਊਨ। ਇਹ ਦਾਸ ਦੀ ਸੇਵਾ ਕਬੂਲ ਕਰਿਓ। ਮਾਲਕ ਮੈਨੂੰ ਹੋਰ ਸੁਮੱਤ ਬਖਸ਼ੇ, ਮੈਂ ਹੋਰ ਸਮਾਂ ਕੱਢਾਂ, ਕਿਉਂਕਿ ਹਜੇ ਮੈਂ ਆਪਣੀ ਜ਼ਿੰਦਗੀ ਦੇ ਪੇਟ ਦੇ ਰੁਝੇਵਿਆਂ ਦੇ ਵਿੱਚ ਲੱਗਿਆ ਹੋਇਆ ਔਰ ਮੈਨੂੰ ਲੱਗਦਾ ਕਿ ਉਹ ਚੀਜ਼ ਹਜੇ ਨਾਲ ਨਾਲ ਚੱਲੇਗੀ, ਕਿਉਂਕਿ ਭੁੱਖੇ ਪੇਟ ਵੀ ਭਗਤੀ ਨਹੀਂ ਹੋ ਸਕਦੀ ਤੇ ਮੈਂ ਦਾਨ ਦੇ ਪੈਸਿਆਂ 'ਚੋਂ ਕਦੀ ਪੈਸੇ ਲੈ ਕੇ ਆਪਣਾ ਜੀਵਨ ਨਹੀਂ ਜੀਣਾ ਚਾਹੁੰਦਾ। ਮੈਂ ਨਹੀਂ ਚਾਹੁੰਦਾ ਕਿ NGO 'ਚ ਪੈਸਾ ਡੋਨੇਟ ਹੋਇਆ ਮੇਰੀ ਗੱਡੀ ਦਾ ਤੇਲ ਪਾਵੇ, ਮੇਰੇ ਘਰੇ ਰਾਸ਼ਨ ਲੈ ਕੇ ਜਾਵੇ ਜਾਂ ਮੇਰੇ ਹੋਰ ਖਰਚੇ ਚੱਕੇ। ਇਹ ਮੈਂ ਕਦੀ ਵੀ ਨਹੀਂ ਚਾਹੁੰਦਾ। ਮੈਂ ਆਪਣੀ ਕਿਰਤ ਕਰਦਾ ਰਹੂੰਗਾ, ਆਪਣੀ ਮਿਹਨਤ ਕਰਦਾ ਰਹੂੰਗਾ। ਜਿਹੜੀ ਮਿਹਨਤ ਤੋਂ ਤੁਹਾਨੂੰ ਦਿਖਦੀ ਹੈ ਉਹ ਹੈ ਪੋਡਕਾਸਟਿੰਗ, AK talk show. ਉੱਥੋਂ ਵੀ ਮਹਾਰਾਜ ਦੀ ਕਿਰਪਾ ਨਾਲ ਬੜੀ ਕਮਾਈ ਹੈ ਮੈਨੂੰ, YouTube ਵੀ ਪੈਸੇ ਦਿੰਦਾ। ਉਸ ਤੋਂ ਇਲਾਵਾ ਜਿਹੜੇ ਹੋਰ ਬਿਜ਼ਨਸਿਸ ਨੇ, ਸਾਡੇ ਫੈਕਟਰੀ ਹੈ, ਹੋਲਸੇਲ ਦੀ ਦੁਕਾਨ ਹੈ, ਪ੍ਰਾਪਰਟੀ ਦਾ ਕੰਮ ਹੈ, ਉਹ ਸੋਸ਼ਲ ਮੀਡੀਆ 'ਤੇ ਜ਼ਿਆਦਾ ਨਹੀਂ ਦਿਖਦਾ। ਤੇ ਮੈਂ ਸੰਗਤ ਅੱਗੇ ਬੇਨਤੀ ਕਰਨਾ ਚਾਹੁੰਦਾ ਕਿ ਤੁਸੀਂ ਇੱਦਾਂ ਹੀ ਆਪਣਾ ਆਸ਼ੀਰਵਾਦ ਮੇਰੇ 'ਤੇ ਬਣਾਏ ਰੱਖਿਓ ਤੇ ਜਿਹੜਾ Ek Zaria ਫਾਊਂਡੇਸ਼ਨ ਦਾ ਇਹ ਪ੍ਰੋਜੈਕਟ ਚੱਲ ਰਿਹਾ, ਇਹਦੇ ਵਿੱਚ ਵੀ ਆਪਣਾ ਯੋਗਦਾਨ ਬਣਦਾ ਜ਼ਰੂਰ ਪਾਇਓ। ਜਿੰਨਾ ਹੋ ਸਕੇ ਤਿਲ ਫੁੱਲ ਸੇਵਾ 100, 50, 500, 1000, ਜਿੰਨੀ ਤੁਹਾਡੀ ਜੇਬ ਸਹਿੰਦੀ ਹੈ ਜ਼ਰੂਰ ਪਾਓ। ਮੈਨੂੰ ਆ ਕੇ ਮਿਲੋ, ਮੇਰੇ ਸਿਰ 'ਤੇ ਹੱਥ ਰੱਖੋ, ਮੈਨੂੰ ਸਲਾਹ ਦਿਓ, ਐਪਰੀਸ਼ੀਏਸ਼ਨ ਨਾ ਮੈਨੂੰ ਦਿਓ, ਮੈਨੂੰ ਸਿਰਫ ਮੇਰੀਆਂ ਕਮੀਆਂ ਕੱਢੋ। ਕਿੱਥੇ ਕਿੱਥੇ ਮੈਂ ਆਪਣੇ ਆਪ ਨੂੰ ਹੋਰ ਸੁਧਾਰ ਸਕਦਾ, ਕਿੱਥੇ ਕਿੱਥੇ ਮੇਰੀ ਟੀਮ ਆਪਣੇ ਆਪ ਨੂੰ ਹੋਰ ਸੁਧਾਰ ਸਕਦੀ ਹੈ, ਇਹਦੇ ਬਾਰੇ ਮੈਨੂੰ ਜ਼ਰੂਰ ਚਾਨਣਾ ਪਾਓ। ਮੈਂ ਨਹੀਂ ਚਾਹੁੰਦਾ ਕਿ ਤੁਸੀਂ ਆ ਕੇ ਮੈਨੂੰ ਬਹੁਤ ਹੱਲਾਸ਼ੇਰੀ ਸ਼ਾਬਾਸ਼ੀ ਦਿਓ, ਕਿਉਂਕਿ ਸ਼ਾਬਾਸ਼ੀ ਮੈਨੂੰ ਮੇਰੀ ਕਦੀ ਕਮੀਆਂ ਨਹੀਂ ਦੱਸੇਗੀ। ਤੇ ਤੁਸੀਂ ਆ ਕੇ ਮੈਨੂੰ ਆਪਣਾ ਬੱਚਾ ਸਮਝ ਕੇ ਮੈਨੂੰ ਮੇਰੀਆਂ ਕਮੀਆਂ ਦੱਸਣੀਆਂ, ਸੋ that ਉਹਨੂੰ ਮੈਂ ਸੁਧਾਰਾਂ ਤੇ ਸੁਧਾਰ ਕੇ ਇੱਕ ਹੋਰ ਬਿਹਤਰ ਇਨਸਾਨ ਬਣਨ ਦੀ ਕੋਸ਼ਿਸ਼ ਕਰਾਂ। ਦੁਨੀਆ ਵਾਸਤੇ ਨਹੀਂ, ਆਪਣੇ ਵਾਸਤੇ, ਆਪਣੇ ਜੀਵਨ ਵਾਸਤੇ, ਆਪਣਾ ਜੀਣ ਦਾ ਸਵਾਦ ਹੋਰ ਆਵੇ। ਇੰਨੀਆਂ ਕੁ ਮੇਰੀਆਂ ਬੇਨਤੀਆਂ ਸੰਗਤ ਨੂੰ। ਬਹੁਤ ਬਹੁਤ ਧੰਨਵਾਦ। ਵੀਡੀਓ ਨੂੰ ਸ਼ੇਅਰ ਕਰਿਓ, ਲਾਈਕ ਕਰਿਓ, ਕਮੈਂਟ ਕਰਿਓ, ਤਾਂ ਕਿ ਇਹ ਵੀਡੀਓ ਹੋਰ ਦਾਨੀ ਸੱਜਣਾ ਤੱਕ ਪਹੁੰਚੇ ਤੇ ਜੇ ਕੋਈ ਮਦਦ ਲੈਣਾ ਚਾਹੁੰਦਾ ਉਹ ਵੀ ਇੱਥੇ ਆ ਕੇ ਮਦਦ ਲਵੇ ਤੇ ਜੇ ਕੋਈ ਮਦਦ ਕਰਨਾ ਚਾਹੁੰਦਾ ਤਾਂ ਉਹ ਵੀ ਇੱਥੇ ਆਵੇ। ਲੁਧਿਆਣੇ ਮਾਡਲ ਟਾਊਨ ਸ਼ਾਮੀ 7 ਤੋਂ 9, ਹੰਬੜਾ ਰੋਡ ਸਾਈ ਮੰਦਰ ਦੇ ਕੋਲ ਵਿਲਟਨ ਮਾਲ ਬਣ ਰਿਹਾ ਬਹੁਤ ਵੱਡਾ, ਉਹਦੇ ਨਾਲ ਗਲੀ ਦੇ ਵਿੱਚ Ek Zaria ਫਾਊਂਡੇਸ਼ਨ ਦਾ ਹਸਪੀਟਲ ਬਣ ਰਿਹਾ, ਸਵੇਰੇ 10 ਤੋਂ 2 ਉੱਥੇ। ਦੋਨੋਂ ਜਗ੍ਹਾਵਾਂ ਤੇ ਆਪਣੇ ਸਮੇਂ ਅਨੁਸਾਰ ਤੁਸੀਂ ਇੱਥੇ ਆ ਕੇ ਸੇਵਾ ਕਰ ਸਕਦੇ ਹੋ। ਵੀਡੀਓ ਨੂੰ ਸ਼ੇਅਰ ਕਰਨਾ ਵੀ ਬਹੁਤ ਵੱਡਾ ਪੁੰਨ ਦਾ ਕੰਮ ਹੈ। ਘਰ ਬੈਠੇ Whatsapp ਗਰੁੱਪਾਂ ਦੇ ਵਿੱਚ ਪਾਣਾ, Facebook, Instagram, YouTube, Snapchat ਤੇ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰੋ। ਇਹ ਬਹੁਤ ਵੱਡੀ ਸੇਵਾ ਹੈ ਤੇ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।